ਅੱਜ ਬਠਿੰਡਾ ਦੇ ਮਾਡਲ ਟਾਊਨ ਦੇ ਵਿੱਚ ਫੇਸ ਤਿੰਨ ਦੇ ਵਿੱਚ Punjab ਦੇ ਖਜ਼ਾਨਾ ਮੰਤਰੀ ਮਨਪ੍ਰੀਤ Singh ਬਾਦਲ ਪਹੁੰਚੇ, ਜਿੱਥੇ ਮਨਪ੍ਰੀਤ ਬਾਦਲ ਨੇ Punjab ਦੇ ਕਈ ਮਹੱਤਵਪੂਰਨ ਮੁੱਦਿਆਂ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਉੱਥੇ ਆਪਣੇ ਵਿਚਾਰ ਵੀ ਰੱਖੇ ਨੇ।
ਹਾਂਜੀ ਹਾਂਜੀ।
ਛੱਬੀ ਔਰ ਸਤਾਈ ਜੁਲਾਈ ਨੂੰ Punjab ਸਰਕਾਰ ਦਾ ਇੱਕ ਵਫ- ਇੱਕ ਵਫਦ ਅ, ਮੁੰਬਈ ਗਿਆ ਸੀ, ਜਿੱਥੇ ਕਿ ਮੁਲਾਕਾਤ ਜਿਹੜੀ ਹੈ ਉਹ ਰਿਜ਼ਰਵ ਬੈਂਕ ਆਫ India ਔਰ ਨਬਾਰਡ, ਜਿਹੜਾ ਖੇਤੀਬਾੜੀ ਬੈਂਕ ਹੈ, ਜ਼ਰਾਈ ਬੈਂਕ ਹੈ, ਅ, ਉਹਨਾਂ ਦੇ ਚੇਅਰਮੈਨ ਨਾਲ ਹੋਈ। ਔਰ ਅਸੀਂ ਇਸ ਮਕਸਦ ਨਾਲ ਗਏ ਸੀ ਕਿ ਜੋ Capt. Amarinder Singh ਸਾਹਿਬ ਦਾ ਕਿਸਾਨਾਂ ਨੂੰ ਅ, ਜਿਹੜਾ ਡੈਟ ਵੇਵਰ ਦਾ ਜਿਹੜੀ ਸਕੀਮ ਹੈ, ਜਿਹੜੀ ਕਿ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਦਾ ਹਿੱਸਾ ਸੀ ਔਰ ਉਹਨਾਂ ਨੇ ਜੋ ਵਿਧਾਨ ਸਭਾ 'ਚ ਅਨਾਉਂਸਮੈਂਟ ਕੀਤੀ ਸੀ ਕਿ ਦੋ ਲੱਖ ਤੱਕ ਦਾ ਛੋਟੇ ਕਿਸਾਨ ਦਾ ਕਰਜ਼ਾ ਜਿਹੜਾ ਹੈ ਉਹ ਮਾਫ ਕਰਾਂਗੇ, ਔਰ ਉਹਦਾ ਤਰੀਕਾ ਤੇ ਸਲੀਕਾ ਕੀ ਅ, ਵਰਤਣਾ ਚਾਹੀਦਾ ਹੈ, ਉਹਦੇ ਵਿੱਚ ਦੋ ਚਾਰ ਪਹਿਲੂ ਹੈ। ਇੱਕ ਪਹਿਲੂ ਤਾਂ ਸਾਨੂੰ ਜਿਹੜਾ ਰਿਜ਼ਰਵ ਬੈਂਕ ਤੋਂ ਸਾਨੂੰ ਦਰਖਾਸਤ ਸੀ ਕਿ ਜਿੰਨੇ ਵੀ ਕਿਸਾਨ ਹੈ ਉਹਨਾਂ ਦੇ ਅਕਾਊਂਟਸ ਦੀ ਜਿਹੜੀ ਜਿਹੜਾ ਵੇਰਵਾ ਹੈ, ਡੇਟਾ ਜਿਹਨੂੰ ਕਹਿੰਦੇ ਆ, ਉਹ ਡੇਟਾ ਜੇ ਰਿਜ਼ਰਵ ਬੈਂਕ ਆਫ India ਇਜਾਜ਼ਤ ਦੇ ਦੇ ਕਿ ਉਹ ਡੇਟਾ ਸਾਨੂੰ ਮੁਹੱਈਆ ਹੋ ਜਾਏ ਤਾਂ ਕਿ ਸਾਨੂੰ ਪਤਾ ਚੱਲ ਸਕੇ। ਸਾਡੇ ਕੋਲ ਡੇਟਾ, ਇਹ ਤਾਂ ਡੇਟਾ ਹੈ ਵੀ ਤਕਰੀਬਨ ਸਾਢੇ ਨੌਂ ਦਸ ਹਜ਼ਾਰ ਕਰੋੜ ਰੁਪਏ ਦੀ ਰਕਮ ਬਣੇਗੀ, ਪਰ ਉਹ ਇੰਡੀਵਿਜੂਅਲ ਖਾਤੇਦਾਰ ਕੌਣ ਹੈ, ਕਿਉਂਕਿ ਇਹ ਇੱਕ ਇੱਕ ਪ੍ਰਾਈਵੇਸੀ ਦਾ ਮੈਟਰ ਹੈ, ਬੈਂਕ ਜਿਹੜੇ ਹੈ ਉਹ ਸਰਕਾਰ ਨੂੰ ਦੇ ਨਹੀਂ ਸਕਦੇ। ਤਾਂ ਉਹਦਾ ਇੱਕ ਤਰੀਕਾ ਇਹ ਕੱਢਿਆ ਹੈ ਕਿ ਇੱਕ ਪਰਫਾਰਮਾ ਬਣਿਆ ਜਿਹਦੇ ਜੇ ਕਿਸਾਨ ਬੈਂਕ ਨੂੰ ਰਿਕੁਐਸਟ ਕਰਦੇ ਕਿ ਤੁਸੀਂ ਮੇਰੀ ਜਿਹੜੀ ਵੀ ਮਾਲੂਮਾਤ ਹੈ ਉਹ ਸਰਕਾਰ ਨੂੰ ਦੇ ਦਿਓ, ਤਾਂ ਫਿਰ ਬੈਂਕ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਔਰ ਮੈਨੂੰ ਲੱਗਦਾ ਕਿਸਾਨ ਜਿਹਦਾ ਕਰਜ਼ਾ ਮਾਫ ਹੋ ਰਿਹਾ ਉਹਨੂੰ ਵੀ ਕੋਈ ਇਤਰਾਜ਼ ਨਹੀਂ ਹੈ ਕਿ ਜੇ ਉਹਦੀ ਮਾਲੂਮਾਤ ਜਿਹੜੀ ਹੈ। ਸੋ ਇੱਕ ਤਾਂ ਇਹਦਾ ਪਹਿਲੂ ਇਹ ਸੀ। ਦੂਸਰਾ ਪਹਿਲੂ ਇਹ ਸੀ ਕਿ ਰਿਜ਼ਰਵ ਬੈਂਕ ਨੂੰ ਔਰ ਨਬਾਰਡ ਬੈਂਕ, ਕਿਉਂਕਿ ਅ, ਸੁਣਨ ਵਾਲਿਆਂ ਨੂੰ ਜਾਂ ਦੇਖਣ ਵਾਲਿਆਂ ਨੂੰ ਇਹ ਜ਼ਰੂਰੀ ਦੱਸਣਾ ਹੈ ਕਿ ਛੇ ਲੱਖ ਕਿਸਾਨ ਐਸਾ ਹੈ ਜਿਹੜਾ ਕਿ ਕੋਆਪਰੇਟਿਵ ਬੈਂਕ ਤੋਂ ਲੋਨ ਲੋਨ ਲਿਆ ਹੋਇਆ ਜਿਹੜਾ ਇਸ ਸਕੀਮ ਚ ਆਏਗਾ, ਔਰ ਚਾਰ ਲੱਖ ਕਿਸਾਨ ਹੈ ਜਿਹੜਾ ਕਿ ਕਮਰਸ਼ੀਅਲ ਬੈਂਕਸ ਦੇ ਹਿੱਸੇ ਚ ਆਏਗਾ। ਸੋ ਅਸੀਂ ਔਰ ਖਾਸ ਕਰਕੇ ਕਮਰਸ਼ੀਅਲ ਬੈਂਕਸ ਦੇ ਜਿਹੜੇ ਕਿ ਉਹਨਾਂ ਨੂੰ ਇੱਕ ਕਿਹਾ ਜਾਵੇ ਕਿ ਜਿਹੜੇ ਤੁਹਾਡੇ ਅਕਾਊਂਟਸ ਜਿਹੜੇ ਹੈ ਅ, ਉਹ ਡਿਲਿੰਕੁਐਂਟ ਹੋ ਚੁੱਕੇ ਹੈ, ਅ, ਜਿਹੜੇ ਕਿਸਾਨ ਭਰ ਨਹੀਂ ਸਕਦੇ ਔਰ ਅ, ਇਹ ਇਨਐਲੀਜੀਬਲ ਇੱਕ ਕਿਸਮ ਦੇ ਹੋ ਚੁੱਕੇ ਹੈ, ਤਾਂ ਉਹਦੇ ਵਿੱਚ ਕੁਛ ਨਾ ਕੁਛ ਅ, ਤੁਸੀਂ ਅ, ਜਿਹਨੂੰ ਅੰਗਰੇਜ਼ੀ ਚ ਕਹਿੰਦੇ ਆ ਹੇਅਰ ਕੱਟ, ਕੁਛ ਨਾ ਕੁਛ ਤੁਸੀਂ ਅ, ਵਿਆਜ ਦੀ ਮਾਫੀ ਕਰ ਦਿਓ ਜਾਂ ਜਿਹਨੂੰ ਵਨ ਟਾਈਮ ਸੈਟਲਮੈਂਟ ਜੇ ਸਾਡੇ ਨਾਲ ਸਾਰੇ ਬੈਂਕ ਕਰ ਲੈਣ, ਦਸ ਹਜ਼ਾਰ ਕਰੋੜ ਤੇ ਵਨ ਟਾਈਮ ਸੈਟਲਮੈਂਟ ਹੋ ਜੇ। ਸੋ ਇੱਕ ਤਾਂ ਸਾਡੀ ਇਹ ਵੀ ਉਹਨਾਂ ਬੈਂਕ ਨੂੰ ਇਹ ਵੀ ਗੁਜ਼ਾਰਿਸ਼ ਸੀ। ਅ, ਤੀਸਰੀ ਸਾਨੂੰ ਇਹ ਵੀ ਗੁਜ਼ਾਰਿਸ਼ ਸੀ ਕਿ ਕੁਝ ਕਮਰਸ਼ੀਅਲ ਤੇ ਪ੍ਰਾਈਵੇਟ ਬੈਂਕ ਐਸੇ ਹੈ ਕਿ ਜਿਹੜੇ ਅਨਐਥੀਕਲ ਲੈਂਡਿੰਗ ਕਰ ਰਹੇ, ਕਿ ਇੱਕ ਏਕੜ ਜ਼ਮੀਨ ਹੈ, ਉਹਦੇ ਤੇ ਵੀਹ ਵੀਹ ਲੱਖ ਦਾ ਲੋਨ ਹੋ ਗਿਆ, ਤਾਂ ਇਹ ਕਿਸੇ ਤਰੀਕੇ ਨਾਲ ਕ੍ਰੌਪ ਲੋਨ ਨਹੀਂ ਹੋ ਸਕਦਾ। ਔਰ ਇਹਦਾ ਮਤਲਬ ਹੈ ਕਿ ਕਿਸਾਨ ਜਿਹੜਾ ਹੈ, ਇਹਦਾ ਮਤਲਬ ਇਹ ਇੱਕ ਕੁਰਕੀ ਦੇ ਕਿਨਾਰੇ ਤੁਸੀਂ ਲੈ ਕੇ ਆਓਗੇ, ਕਿਉਂਕਿ ਇੱਕ ਏਕੜ ਜਾਂ ਦੋ ਏਕੜ ਤੇ ਜੇ ਵੀਹ ਲੱਖ ਕੋਈ ਕਰਜ਼ਾ ਕਰਜ਼ਾ ਲੈਂਦਾ, ਤਾਂ ਫਿਰ ਮੈਂ ਸਮਝਦਾ ਕਿ ਇਹ ਇਹ ਗਲਤ ਤਰੀਕਾਕਾਰ ਹੈ। ਸੋ ਇਸ ਕਿਸਮ ਦੇ ਕਈ ਮੋਡੈਲਿਟੀ ਜਿਹੜੀਆਂ
ਕੋਈ ਸਰ ਪਰਸੈਂਟੇਜ ਵੀ ਸਾਹਮਣੇ ਆਈ ਕੋਈ ਇਸ ਤਰ੍ਹਾਂ ਦੀ, ਜਿਹੜੇ ਮਤਲਬ ਜ਼ਿਆਦਾ ਫੰਡਿੰਗ ਹੋਈ, ਜ਼ਿਆਦਾ ਲੋਨ ਹੈ?
ਜੀ, ਉਹ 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 ਤਾਂ ਡੇਟਾ ਜਿਹੜਾ ਹੈ ਸਟੇਟ ਲੈਵਲ ਬੈਂਕਰਸ ਕਮੇਟੀ ਕੋਲੇ ਹੈ। ਸੋ ਇਹ ਇਹ ਇੱਕ as as a state government ਇਹ ਫਲੈਗ ਆਫ ਕਰਨਾ ਬੜਾ ਜ਼ਰੂਰੀ ਸੀ ਔਰ ਇਹ ਜਿਹੜੀਆਂ ਮੀਟਿੰਗਾਂ ਹੋਈਆਂ ਰਿਜ਼ਰਵ ਬੈਂਕ ਆਫ India ਜਾਂ ਨਬਾਰਡ ਚੇਅਰਮੈਨ ਹੋਰਾਂ ਨਾਲ, ਇਹ ਕਾਫੀ ਕਾਮਯਾਬ ਹੋਈਆਂ। ਸੱਤਰ ਸਾਲ ਹੋ ਚੁੱਕੇ ਨੇ, ਪਹਿਲੀ ਮਰਤਬਾ Punjab ਸਟੇਟ 'ਚ ਇੱਕ ਜਿਹੜਾ ਲੋਨ ਵੇਵਰ ਜਾਂ ਡੈਟ ਦਾ ਇਹ ਸਕੀਮ ਜਿਹੜੀ ਹੈ Punjab ਚੱਲ ਰਹੀ ਹੈ, ਸ਼ੁਰੂ ਕੀਤੀ ਹੈ। ਕੁਝ ਹਿੰਦੁਸਤਾਨ ਦੇ ਐਸੇ ਸੂਬੇ ਨੇ, ਮਸਲਨ ਯੂਪੀ ਹੈ, ਕਰਨਾਟਕ ਹੈ, ਮਹਾਰਾਸ਼ਟਰ ਹੈ, ਉਹਨਾਂ ਨੇ ਵੀ ਇਸ ਕਿਸਮ ਦੀਆਂ ਸਕੀਮਾਂ ਉਹਨਾਂ ਨੇ ਵੀ ਅਨਾਉਂਸ ਕੀਤੀਆਂ ਔਰ ਉਹ ਵੀ, ਔਰ ਕਿਉਂਕਿ ਅੱਜ ਤੋਂ ਪਹਿਲਾਂ ਕਿਤੇ ਹੋਇਆ ਨਹੀਂ, ਉਹ ਵੀ Punjab ਸਟੇਟ ਕੰਨੀ ਦੇਖ ਰਹੇ ਕਿ Punjab ਕੀ ਤਰੀਕੇਕਾਰ ਇਸਤੇਮਾਲ ਕਰੇਗਾ ਔਰ ਅਸੀਂ ਵੀ ਫਿਰ ਜੋ Punjab ਨੇ ਆਪਣਾ ਜੋ ਵੀ ਮੋਡੈਲਿਟੀਜ਼ ਵਰਕਆਊਟ ਕੀਤੀਆਂ ਸੀ, ਉਹ ਉਵੇਂ ਕਰਾਂਗੇ। ਟੀ ਹੱਕ ਜਿਹੜੇ ਕਿ ਇੱਕ ਸਪੈਸ਼ਲਿਸਟ ਕਮੇਟੀ ਹੈ, ਉਹਨਾਂ ਦੀ ਸਤਾਰਾਂ ਅਗਸਤ ਨੂੰ ਰਿਪੋਰਟ ਜਿਹੜੀ ਹੈ, ਉਹਨਾਂ ਦਾ ਲਾਸਟ ਡੇ ਹੈ, ਉਹਨਾਂ ਦੇ ਉਹ ਰਿਪੋਰਟ ਜਿਹੜੀ ਹੈ ਸਾਨੂੰ ਮਿਲ ਜਾਣੀ ਚਾਹੀਦੀ ਹੈ। ਔਰ ਮੈਂ ਚਾਹੁੰਦਾ ਕਿ ਯਕਮ ਸਤੰਬਰ ਨੂੰ ਫਿਰ ਜੇ ਸਤਾਰਾਂ ਨੂੰ ਉਹਨਾਂ ਦੀ ਰਿਪੋਰਟ ਆ ਜਾਂਦੀ ਹੈ, ਬੈਂਕਾਂ ਵੱਲੋਂ ਇਹ ਸਾਰੀਆਂ ਮੋਡੈਲਿਟੀਜ਼ ਟਾਈ ਅਪ ਹੋ ਗਈਆਂ। ਮੈਂ ਫਿਰ ਤੁਹਾਡੇ ਸੁਣਨ ਵਾਲੇ ਨੂੰ ਕਹਾਂਗਾ ਕਿ ਦਸ ਲੱਖ ਖਾਤੇ ਖਾਤੇਦਾਰ ਹੈ ਔਰ ਦਸ ਲੱਖ ਖਾਤੇਦਾਰ ਦਾ ਸਾਰੇ ਖਾਤੇ ਫਰੋਲਣੇ, ਇਹਨਾਂ ਦੀ ਪੜਤਾਲ ਕਰਨੀ, ਇਹਨਾਂ ਦੀ that waiver ਕਰਨੀ, ਤਾਂ ਥੋੜਾ ਬਹੁਤ ਪੰਦਰਾਂ ਵੀਹ ਦਿਨ ਅੱਗੇ ਪਿੱਛੇ ਹੋ ਸਕਦਾ, ਪਰ ਸਰਕਾਰ ਦਾ ਇਹ ਅਜ਼ਮ ਹੈ, ਸਰਕਾਰ ਦਾ ਇਹ ਵਾਅਦਾ ਹੈ ਕਿ ਛੋਟੇ ਕਿਸਾਨ ਦਾ ਦੋ ਲੱਖ ਤੱਕ ਅਸੀਂ ਕਰਜ਼ਾ ਮਾਫ ਕਰਨਾ ਔਰ ਇਹਨੂੰ ਸਿਰੇ ਚੜਾ ਕੇ ਅਸੀਂ ਇਹ ਦੇਵਾਂਗੇ।
We're hopeful by September.
ਮੰਤਰੀ ਤੁਸੀਂ
ਸਭ ਮੈਂ ਮੈਂ ਹੋਪਫੁਲ ਹਾਂ ਕਿ ਯਕਮ ਸਤੰਬਰ ਨੂੰ, ਯਕਮ ਅਸੀਂ ਆਪਣੇ ਮਨ 'ਚ ਅਸੀਂ ਇੱਕ ਡੈਡਲਾਈਨ ਰੱਖੀ ਹੋਈ ਹੈ। ਵੈਸੇ ਤਾਂ ਦੇਖੋ, ਇਹ ਬੜੇ ਲੰਬੇ ਸਮੇਂ ਦਾ ਇਹ ਇਹ ਕੰਮ ਜਿਹੜਾ ਲਮਕਦਾ ਆ ਰਿਹਾ, ਦੋ ਚਾਰ ਪੰਜ ਦਿਨ ਅੱਗਾ ਪਿੱਛਾ ਤਾਂ ਮੈਂ ਇਹਦੀ ਮੈਂ ਕੋਈ ਗਾਰੰਟੀ ਨਹੀਂ ਦੇ ਸਕਦਾ, ਪਰ ਅਸੀਂ ਆਪਦੇ ਮਨ 'ਚ ਡੈਡਲਾਈਨ ਬਣਾਈ ਹੋਈ ਹੈ ਕਿ ਯਕਮ ਸਤੰਬਰ ਤੱਕ ਇਹ ਸਕੀਮ ਜਿਹੜੀ ਅਸੀਂ ਨੋਟੀਫਾਈ ਕਰਨੀ।
ਮੰਤਰੀ ਤੁਸੀਂ ਕਰਜ਼ ਮਾਫੀ ਨੂੰ ਲੈ ਕੇ ਲੱਗੇ ਹੋ, ਦਿਨ ਰਾਤ ਲੱਗੇ ਹੋਏ ਹੋ, ਪਰ ਹਜੇ ਵੀ ਕਿਸਾਨ ਹਰ ਰੋਜ਼ ਸੁਸਾਈਡ ਕਰ ਰਹੇ ਨੇ। ਕਿਸਾਨਾਂ ਨੂੰ ਕੀ ਮੈਸੇਜ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਕੀ ਕਹੋਗੇ ਉਹਨਾਂ ਨੂੰ?
ਦੇਖੋ, ਜੋ Punjab ਸਰਕਾਰ ਦੀ ਹੈਸੀਅਤ ਤੇ ਔਕਾਤ ਹੈ, ਅਸੀਂ ਤਾਂ ਇੱਥੋਂ ਤੱਕ ਵੀ ਹੋ ਗਿਆ ਕਿ ਇਹ ਜਿਹੜਾ ਕਰਜ਼ਾ ਮਾਫੀ ਹੈ, ਹਾਲਾਂਕਿ ਸਰਕਾਰ ਕੋਲੇ ਤਾਂ ਨੌ ਸੌ ਰੁਪਇਆ ਵੀ ਨਹੀਂ ਛੱਡ ਕੇ ਗਏ ਪਿਛਲੀ ਸਰਕਾਰ, ਪਰ ਫਿਰ ਵੀ ਇਹ ਸਰਕਾਰ ਭਾਵੇਂ ਅਸੀਂ ਲੋਨ ਲੋਨ ਲੈ ਕੇ ਹੀ ਦੇ ਰਹੇ ਹਾਂ, ਪਰ ਜਿੰਨਾ ਸਰਕਾਰ ਦੀ ਹੈਸੀਅਤ ਹੈ, ਸਾਢੇ ਨੌ ਹਜ਼ਾਰ ਕਰੋੜ ਤੱਕ ਦੀ ਮਾਫੀ ਅਸੀਂ ਦੇਵਾਂਗੇ।
ਹੂੰ ਹੂੰ
ਮੈਂ ਇਹ ਵੀ ਮੰਨਣ ਨੂੰ ਤਿਆਰ ਹਾਂ ਕਿ ਇਹ ਮੁਕੰਮਲ ਹੱਲ ਨਹੀਂ ਹੈ। ਕਿਸਾਨ ਕਿਸਾਨ ਦੇ ਜਿਹੜੇ ਬੇਟੇ ਬੇਟੀਆਂ, ਉਹਨਾਂ ਲਈ ਰੁਜ਼ਗਾਰ ਦੇ ਮੌਕੇ ਅਸੀਂ ਪੈਦਾ ਕਰਕੇ ਦੇਵਾਂਗੇ। ਕਿਸਾਨ ਦੀ ਜਿਹੜੀ ਫਸਲ ਹੈ, ਉਹਦਾ ਮੁਨਾਸਿਬ ਜਿਹੜਾ ਹੈ ਉਹਨੂੰ ਉਹਨੂੰ ਮੁੱਲ ਮਿਲ ਸਕੇ। ਇਹ ਮਲਟੀ ਪ੍ਰੋਂਗਡ ਅਪਰੋਚ ਹੈ। ਪਰ ਮੈਂ Punjab ਦੇ ਕਿਸਾਨਾਂ ਨੂੰ ਇੱਕ ਵਾਰੀ ਫੇਰ ਆ ਤੁਹਾਡੇ ਕਾਲੇ ਕੈਮਰੇ ਦੀਆਂ ਅੱਖਾਂ ਦੇ ਜ਼ਰੀਏ ਮੈਂ ਕਹਾਂਗਾ, ਹਿੰਮਤ ਤੇ ਸਬਰ ਨਾਲ ਕੰਮ ਲਓ। ਜਿੱਥੋਂ ਤੱਕ ਸਰਕਾਰ ਦੀ ਹੈਸੀਅਤ ਤੇ ਔਕਾਤ ਹੈ, ਅਸੀਂ ਤੁਹਾਨੂੰ ਆਪਣੇ ਪੈਰਾਂ ਤੇ ਖੜੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਇੱਕ ਸਰਕਾਰ ਜਿਹੜੀ ਹੈ, ਇੱਕ ਮਾਂ-ਬਾਪ ਦਾ ਦਰਜਾ ਰੱਖਦੀ ਹੈ, ਮਾਈ ਬਾਪ ਹੁੰਦੀ ਹੈ ਸਰਕਾਰ, ਔਰ ਸਰਕਾਰ ਲਈ ਰੋਜ਼ ਆਪਣੇ ਬੱਚਿਆਂ ਦੀਆਂ ਅਰਥੀਆਂ ਚੱਕਣੀਆਂ ਬੜੀਆਂ ਮੁਸ਼ਕਿਲ ਹੋ ਜਾਂਦੀਆਂ।
Badal ਸਾਹਿਬ
ਸੋ ਇਸ ਕਰਕੇ ਮੈਂ ਕਿਸਾਨ ਭਰਾਵਾਂ ਨੂੰ ਕਹਾਂਗਾ ਕਿ ਹਿੰਮਤ ਤੇ ਸਬਰ ਨਾਲ ਔਰ ਤੁਸੀਂ ਸੰਘਰਸ਼ ਕਰੋ। ਕਿਸਮਤ ਬਦਲੂਗੀ, ਹਾਲਾਤ ਬਦਲਣਗੇ, ਤਕਦੀਰ ਬਦਲੂਗੀ। ਇਹ ਦਿਨ ਸਦਾ ਇਹ ਨਹੀਂ ਰਹਿਣੇ। ਔਰ ਬਰਾਏ ਮਿਹਰਬਾਨੀ ਇਹ ਜਿਹੜਾ ਐਕਸਟ੍ਰੀਮ ਜਿਹੜਾ ਤੁਸੀਂ ਕਦਮ ਚੱਕਦੇ ਹੋ, ਇਹ ਨਾ ਚੱਕੋ।
ਮਤਲਬ ਆਨੰਦ ਕਾਰਜ ਮੈਰਿਜ ਐਕਟ ਬਣਿਆ ਸੀਗਾ ਜੀ, ਕਿ ਨੋਟੀਫਿਕੇਸ਼ਨ ਉਹਦਾ ਜਾਰੀ ਹੋ ਗਿਆ, ਕਿ ਲਾਗੂ ਹੋ ਗਿਆ ਉਹ ਦਫ਼ਤਰਾਂ ਦੇ ਵਿੱਚ?
Badal ਸਾਹਿਬ ਇੱਕ Badal ਸਾਹਿਬ
ਕਿਹੜਾ
ਆਨੰਦ ਕਾਰਜ ਮੈਰਿਜ ਐਕਟ ਜੋ ਸਿੱਖਾਂ ਦਾ ਬਣਿਆ ਸੀ।
ਸਭ ਮੈਨੂੰ ਇਹਦਾ ਇਲਮ ਨਹੀਂ ਹੈ, ਮੈਂ ਤਾਂ ਫਾਈਨੈਂਸ ਡਿਪਾਰਟਮੈਂਟ ਚਲਾਉਣਾ।
ਨਹੀਂ, ਪਿਛਲੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨੂੰ ਲਾਗੂ ਕਰਤਾ ਸੀਗਾ, ਨੋਟੀਫਿਕੇਸ਼ਨ ਲਾਗੂ ਕਰਤਾ ਸੀ।
ਸਭ ਮੈਨੂੰ ਇਹਦਾ ਇਲਮ ਨਹੀਂ ਹੈ। ਸਭ
Badal ਸਾਹਿਬ ਇੱਕ ਅ, ਅਕਾਲੀ ਦਲ ਨੇ ਇੱਕ ਜਬਰ ਵਿਰੋਧੀ ਲਹਿਰ ਸ਼ੁਰੂ ਕੀਤੀ ਹੈ, ਉਹਦੇ ਬਾਰੇ ਕੀ?
ਸਭ ਮੈਂ ਤਾਂ ਕਹਾਂਗਾ ਕਿ Capt. Amarinder Singh ਦੇ ਹੌਸਲੇ ਦੀ ਤੁਸੀਂ ਉਹਨਾਂ ਨੂੰ ਦਾਦ ਦੇਣੀ ਚਾਹੀਦੀ ਹੈ ਕਿ ਕਿਸੇ ਨਾਲ ਜ਼ਬਰ ਕੀਤਾ ਹੈ ਨਹੀਂ ਤੇ ਫਿਰ ਵੀ ਇਹ ਕਹਿ ਰਹੇ ਕਿ ਜ਼ਬਰ ਵਿਰੋਧੀ ਲਹਿਰ ਅਸੀਂ ਸ਼ੁਰੂ ਕਰਾਂਗੇ। ਔਰ ਪਿਛਲੇ ਦਸ ਸਾਲ ਦਾ ਜੋ Sukhbir ਬਾਦਲ ਦਾ ਜਾਂ ਅਕਾਲੀ ਦਲ ਦਾ ਜੋ ਜ਼ਬਰ, ਜ਼ਿਆਦਤੀ, ਜ਼ੁਲਮ ਜੋ ਉਹਨਾਂ ਨੇ ਕੀਤਾ ਹੈ, ਮੈਨੂੰ ਲੱਗਦਾ ਹੈ ਕਿ ਕੋਈ ਵੀ ਕੋਈ ਮੁਹੱਜ਼ਬ ਬੰਦਾ ਹੋਵੇ ਤਾਂ ਉਹ ਸ਼ਰਮ ਨਾਲ ਡੁੱਬ ਕੇ ਮਰ ਜਾਏ। ਔਰ ਇਹ ਵਜ੍ਹਾ ਹੈ ਕਿ ਅਕਾਲੀ ਦਲ ਅੱਜ ਦੂਸਰੇ ਥਾਂ ਤੇ ਨਹੀਂ, ਹੁਣ ਤੀਸਰੇ ਥਾਂ ਤੇ ਪਹੁੰਚ ਚੁੱਕਿਆ ਹੈ। ਔਰ ਇਹ ਇਸ ਕਿਸਮ ਦੇ ਇਹ ਜਿਹੜੇ ਇਹਨਾਂ ਦੇ ਟੋਪੀ ਡਰਾਮੇ ਹੈ, Punjab ਦੀ ਜਨਤਾ ਨੇ ਇਹਨਾਂ ਨੂੰ ਮੁਸਤਰਦ ਕਰਤਾ। ਸੱਤਰ ਸਾਲਾਂ 'ਚ ਕੀ, ਸੱਤਰ ਨਹੀਂ ਸੌ ਸਾਲ ਹੋ ਗਏ ਆ। ਸੌ ਸਾਲ ਪਹਿਲਾਂ Punjab 'ਚ ਪਹਿਲਾ ਇਲੈਕਸ਼ਨ ਹੋਇਆ ਸੀ, ਮੁਸ਼ਤਰਕਾ Punjab ਸੀ। ਕਦੀ ਅਕਾਲੀ ਦਲ ਜਿਹੜਾ ਹੈ ਇਸ ਨਹਿਜ਼ ਤੇ ਨਹੀਂ ਪਹੁੰਚਿਆ ਕਿ ਉਹਨਾਂ ਦੀਆਂ ਪੰਦਰਾਂ ਸੋਲਾਂ ਸੀਟਾਂ ਆਈਆਂ ਹੋਣ। ਸੋ ਇਹ ਇਹ ਮੈਂ ਸਮਝਦਾ ਇਹ ਉਹਨਾਂ ਦੀ ਜਬਰੀ ਜਬਰ ਮੁਹਿੰਮ ਹੈ, ਬੇਮਾਇਨੇ ਹੈ, ਫਜ਼ੂਲ ਹੈ ਔਰ ਇਹਦੇ 'ਚ ਕੋਈ ਬੁਨਿਆਦ ਨਹੀਂ ਹੈ। ਸਭ
ਇੱਕ ਬੀਬੀਆਂ ਦੀ ਕੀਰਤਨ ਲਹਿਰ ਸ਼ੁਰੂ ਹੋ ਰਹੀ ਹੈ ਦਰਬਾਰ ਸਾਹਿਬ ਤੋਂ, ਉਹਦੇ ਬਾਰੇ?
ਸਭ ਸਭ ਇਹ ਮੈਂ ਖਜ਼ਾਨੇ ਦਾ ਵਜ਼ੀਰ ਹਾਂ, ਮੇਰੇ ਕੋਲ ਇਹਨਾਂ ਦੂਸਰੇ ਸਵਾਲਾਂ ਦੇ
ਬੀਬੀਆਂ ਦੀ ਕੀਰਤਨ ਲਹਿਰ ਸ਼ੁਰੂ।
ਬਸ ਸਾਹਿਬ, ਬਸ ਸਾਹਿਬ, ਇਹ ਆਰਡਰ ਜਾਰੀ ਕੀਤਾ ਕਿ ਪੈਸੇ ਨਹੀਂ ਹੈ, ਇਸ ਕਰਕੇ ਸਾਰੇ ਡਿਵੈਲਪਮੈਂਟ ਕਾਰਜ ਰੋਕੇ ਜਾਣ।
ਜਵਾਬ ਨਹੀਂ ਹੁੰਦੇ। ਹਾਂਜੀ
ਇਹਦਾ ਕੀ ਕਾਰਨ ਵੱਡਾ ਹੈ?
ਸਭ ਕੋਈ ਰੋਕ, ਕਿਸੇ ਮਹਿਕਮੇ ਤੇ ਡਿਵੈਲਪਮੈਂਟ ਦੀ ਕੋਈ ਰੋਕ ਨਹੀਂ ਲਗਾਈ ਗਈ ਹੈ।
ਅੱਛਾ ਜੀ।
ਇੰਨਾ ਜ਼ਰੂਰ ਹੈ ਕਿ ਕਿਉਂਕਿ ਸੋਲਾਂ ਮਾਰਚ ਨੂੰ ਸਰਕਾਰ ਬਣੀ ਸੀ, ਸਹੁੰ ਚੱਕੀ ਸੀ ਔਰ ਤੀਹ ਮਾਰਚ ਤੱਕ ਜਦੋਂ ਤਾਈਂ ਸਾਰੇ, ਔਰ ਸਾਡਾ ਜਿਹੜਾ ਬਜਟ ਹੈ, ਜਿਹੜਾ ਬਜਟ, ਕਿਉਂਕਿ ਇਸ ਤੋਂ ਪਹਿਲਾਂ ਤਾਂ ਉਹ ਕੰਮ ਚਲਾਓ ਬਜਟ ਸੀ, ਤਾਂ ਯਕਮ ਜੁਲਾਈ ਤੋਂ ਨਵਾਂ ਬਜਟ ਸ਼ੁਰੂ ਹੋਇਆ।
ਹਾਂਜੀ ਹਾਂਜੀ।
ਜੁਮਾ ਜੁਮਾ ਉਹਨੂੰ ਅੱਜ ਪੰਦਰਾਂ ਵੀਹ ਦਿਨ ਹੋਏ ਆ। ਨਵਾਂ ਬਜਟ ਜਦੋਂ ਇੱਕ ਵਾਰੀ ਪਾਸ ਹੋ ਗਿਆ, ਸਾਰੇ ਫੰਡ ਜਿਹੜੇ ਉਹ ਵੀ ਬਕਾਇਦਗੀ ਨਾਲ ਰਿਲੀਜ਼ ਹੋ ਰਹੇ। ਹਾਂ, ਇੰਨਾ ਜ਼ਰੂਰ ਹੈ ਕਿ ਸਾਡੀ ਪ੍ਰਾਇਓਰਟੀਜ਼ ਬਦਲ ਗਈਆਂ ਔਰ ਮੈਨੂੰ ਔਰ Punjab ਦੀ ਜਨਤਾ ਜਿਹੜੀ ਇਹ ਮੇਰੀ ਗੱਲ ਸੁਣ ਰਹੀ ਹੈ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਅਕਾਲੀ ਦਲ ਨੇ ਇੱਕ ਨੈਰੇਟਿਵ ਬਣਾਇਆ ਸੀ Punjab 'ਚ ਕਿ ਡਿਵੈਲਪਮੈਂਟ ਕਹਿੰਦੇ ਆ ਜਦੋਂ ਕੋਈ ਗਲੀ ਪੱਕੀ ਹੋ ਜਾਂਦੀ ਜਾਂ ਕੋਈ ਨਾਲੀ ਪੱਕੀ ਹੋ ਜਾਂਦੀ। ਡਿਵੈਲਪਮੈਂਟ ਕਹਿੰਦੇ ਆ ਜੇ ਕੋਈ ਪੁਲ ਬਣ ਗਿਆ, ਇਹਨੂੰ ਡਿਵੈਲਪ। ਦਰਅਸਲ ਡਿਵੈਲਪਮੈਂਟ ਕਾਂਗਰਸ ਪਾਰਟੀ ਉਹਨੂੰ ਗਿਣਦੀ ਹੈ ਜਦੋਂ ਅਸੀਂ ਤੁਹਾਡੇ ਬੱਚਿਆਂ ਨੂੰ, ਬੱਚੀਆਂ ਨੂੰ ਅਸੀਂ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ। ਜਦੋਂ ਡਿਵੈਲਪਮੈਂਟ ਉਹ ਹੁੰਦੀ ਹੈ ਜਦੋਂ ਸਾਡੇ ਬੱਚੇ ਇੱਜ਼ਤ ਦੀ ਰੋਟੀ, ਖੁਸ਼ਹਾਲ ਜ਼ਿੰਦਗੀ ਬਸਰ ਕਰ ਸਕਣ। ਔਰ ਜਿੱਦਣ ਡਿਵੈਲਪਮੈਂਟ ਹੋਏਗੀ, ਇਹ ਮਨਪ੍ਰੀਤ ਦੇ ਕਹਿਣ ਨਾਲ ਜਾਂ ਅਕਾਲੀ ਦਲ ਦੇ ਕਹਿਣ ਨਾਲ ਨਹੀਂ ਹੋਏਗੀ। ਤੁਹਾਡੇ ਜਿਹੜੇ ਚੁੱਲ੍ਹੇ ਹੈ, ਤੁਹਾਡੇ ਚੁੱਲ੍ਹੇ ਦੱਸਣਗੇ ਕਿ ਅੱਜ ਡਿਵੈਲਪਮੈਂਟ ਹੋ ਗਈ ਹੈ। ਸੋ ਐਕਚੁਅਲ ਡਿਵੈਲਪਮੈਂਟ ਔਰ ਸਰਕਾਰ ਦਾ ਕੰਮ ਹੈ, ਡਿਵੈਲਪਮੈਂਟ ਕਹਿੰਦੇ ਜਦੋਂ ਤੁਹਾਡੀ ਕਮਾਈ ਦੇ ਵਿੱਚ ਕੋਈ ਵਾਧਾ ਹੋ ਜਾਏ, ਤੁਹਾਡੀ ਆਮਦਨ ਦੇ ਵਿੱਚ ਜਦੋਂ ਇਜ਼ਾਫਾ ਹੁੰਦਾ, ਉਹਨੂੰ ਡਿਵੈਲਪਮੈਂਟ ਕਹਿੰਦੇ ਆ। ਔਰ ਤੁਸੀਂ ਦੇਖੋਗੇ ਅਗਲੇ ਪੰਜਾਂ ਸਾਲਾਂ ਦੇ ਵਿੱਚ ਅਸੀਂ Punjab 'ਚ ਰੋਜ਼ਗਾਰ ਦੇ ਮੌਕੇ ਪੈਦਾ ਕਰਾਂਗੇ, Punjab ਦੀ ਪਰ ਕੈਪੀਟਾ ਇਨਕਮ ਜਿਹੜੀ ਹੈ ਉਹ ਉਹ ਉਹਨੂੰ ਵਧਾਵਾਂਗੇ। Punjab ਦੀ ਐਗਰੀਕਲਚਰ ਜਿਹੜੀ ਪਾਲਿਸੀ ਹੈ, ਸ਼ਾਇਦ ਤੁਹਾਡੇ ਸੁਣਨ ਵਾਲਿਆਂ ਨੂੰ ਇਹ ਨਹੀਂ ਪਤਾ ਹੋਏਗਾ, ਸੱਤਰ ਸਾਲ ਹੋ ਗਏ ਆ, Punjab ਕੋਲੇ ਅਜੇ ਤੱਕ ਕੋਈ ਐਗਰੀਕਲਚਰ ਪਾਲਿਸੀ ਹੈ ਨਹੀਂ। ਸੱਤਰ ਸਾਲ ਬਾਅਦ ਪਹਿਲੀ ਵਾਰ Capt. Amarinder Singh ਸਰਕਾਰ ਜਿਹੜੀ ਹੈ ਇਹ ਐਗਰੀਕਲਚਰ ਪਾਲਿਸੀ ਲਿਖਣ ਜਾ ਰਹੀ ਹੈ। ਅੱਜ ਤੋਂ ਸੱਤਰ ਸਾਲ ਤੋਂ Punjab ਦੀ ਐਗਰੀਕਲਚਰ ਦਾ ਜਿਹੜਾ ਸਾਰਾ ਥਰਸਟ ਰਿਹਾ, ਉਹ ਸਿਰਫ ਇਸੇ ਗੱਲ ਤੇ ਰਿਹਾ ਕਿ ਪ੍ਰੋਡਕਟਿਵਿਟੀ ਵਧਾਓ, ਪ੍ਰੋਡਕਟਿਵ ਪ੍ਰੋਡਕਸ਼ਨ ਵਧਾਓ। ਅਸੀਂ ਇਹ ਪ੍ਰੋਡਕਸ਼ਨ ਵਧਾ ਕੇ ਇਹਨੂੰ ਛੱਡ ਕੇ ਕਿਸਾਨ ਦਾ ਜਿਹੜਾ ਵੈਲਫੇਅਰ ਹੈ, ਅਸੀਂ ਇਹਨੂੰ ਅੱਗੇ ਮੰਨਦੇ ਹਾਂ ਕਿ ਫਾਰਮਰ ਵੈਲਫੇਅਰ ਪਹਿਲਾਂ ਹੈ, ਪ੍ਰੋਡਕਸ਼ਨ ਜਿਹੜੀ ਹੈ ਦੋ ਨੰਬਰ ਤੇ। ਸੋ ਇਹ ਸਾਰਾ Punjab ਦਾ ਢਾਂਚਾ ਹੈ। ਤੁਸੀਂ ਆਪਣਾ ਛੋਟਾ ਮੋਟਾ ਕਾਰੋਬਾਰ ਕਰਨ ਵਾਲੇ ਬੰਦੇ ਵੀ ਹੋ, ਤੁਸੀਂ ਪੱਤਰਕਾਰ ਦੇ ਨਾਲ ਕਾਰੋਬਾਰ ਨੂੰ ਟਰਨ ਅਰਾਊਂਡ ਕਰਨਾ ਹੋਵੇ, ਕਿਸੇ ਬਿਜ਼ਨਸ ਨੂੰ ਟਰਨ ਅਰਾਊਂਡ ਕਰਨਾ ਹੋਵੇ, ਉਹਨੂੰ ਵੀ ਦੋ ਤਿੰਨ ਸਾਲ ਲੱਗ ਜਾਂਦੇ ਆ। ਇਹ ਤਾਂ ਫਿਰ ਵੀ ਮੁਲਕ ਦੀ ਤਕਦੀਰ ਬਦਲਣੀ ਹੈ। ਸੋ ਜਿੰਨੇ ਵੀ ਤੁਹਾਡੇ ਦੇਖਣ ਵਾਲੇ ਆ, ਮੈਂ ਕਹਾਂਗਾ ਕਿ ਅਸੀਂ ਤੁਹਾਡੀਆਂ ਦੁਆਵਾਂ ਦੇ ਤਲਬਗਾਰ ਹੈ, ਤੁਹਾਡੀ ਮਦਦ ਦੇ ਤਲਬਗਾਰ ਹੈ ਔਰ ਸਾਡੇ ਦਿਲ ਦੇ ਵਿੱਚ ਇਸ Punjab ਦਾ ਦਰਦ ਹੈ। ਇੱਕ ਇੱਕ ਪੈਸਾ ਜਿਹੜਾ Punjab ਦਾ ਹੈ, ਉਹਦੇ ਅਸੀਂ ਅਮੀਨ ਹੈ, you know ਉਹਨੂੰ ਅਸੀਂ ਸਹੀ ਢੰਗ ਨਾਲ ਵਰਤਾਂਗੇ, ਉਹਦੀ ਦੁਰਵਰਤੋਂ ਜਿਹੜੀ ਹੈ Punjab 'ਚ ਨਹੀਂ ਹੋਣ ਦੇਵਾਂਗੇ। ਇਸ ਗੱਲ ਦਾ ਵਾਅਦਾ ਤੇ ਵਿਸ਼ਵਾਸ ਦਵਾਉਂਦਾ।
ਸਰ, ਇੱਕ ਪ੍ਰੋਫੈਸ਼ਨਲ, Badal ਸਾਹਿਬ, ਇੱਕ ਪ੍ਰੋਫੈਸ਼ਨਲ ਟੈਕਸ ਦਾ
ਜੌਬ ਚਾਂਸਸ ਵਧਾਉਣ ਦੇ ਲਈ ਜੋ ਇੱਕ ਪ੍ਰਪੋਜ਼ਲ ਸੀ ਕਿ
ਰਿਟਾਇਰਮੈਂਟ ਏਜ ਘਟਾਉਣ ਦੀ ਸੀਗੀ ਪ੍ਰਪੋਜ਼ਲ ਸਟਿਲ ਹੈ।
ਸਭ ਉਹ ਜਿਹੜੀ ਰਿਟਾਇਰਮੈਂਟ ਅਠਵੰਜਾ ਹੋਣੀ ਚਾਹੀਦੀ ਹੈ, ਸੱਠ ਹੋਣੀ ਚਾਹੀਦੀ ਹੈ, ਅ, ਇਹ ਇਹਦੇ ਬਾਰੇ ਅ, ਇਹ ਜਿਹੜਾ ਸਾਰਾ ਮਸਲਾ ਹੈ, ਇਹ ਸਰਕਾਰ ਦੇ ਜ਼ੇਰੇ ਗੌਰ ਹੈ।
Just increase the job.
This will create, ਇਹ ਇਹ ਇੱਕ ਆਰਗੂਮੈਂਟ, ਬੜਾ ਪਾਵਰਫੁਲ ਆਰਗੂਮੈਂਟ ਹੈ ਕਿ ਜੇ ਤੁਸੀਂ ਇਹਦੀ ਰਿਟਾਇਰਮੈਂਟ ਏਜ ਸੱਠ ਤੋਂ ਅਠਵੰਜਾ ਤੇ ਲੈ ਜਾਓ ਤੇ ਉਸੇ ਪੇ ਸਕੇਲ 'ਚ ਤੁਸੀਂ ਇੱਕ ਮੁਲਾਜ਼ਮ ਦੀ ਜਗ੍ਹਾ ਤੁਹਾਨੂੰ ਛੇ ਮੁਲਾਜ਼ਮ ਮਿਲ ਜਾਣਗੇ। ਸੋ ਇਹ ਔਰ ਸਿਰਫ ਇਹਦੇ 'ਚ ਮਸਲਾ ਸਿਰਫ ਇੰਨਾ ਕੁ ਅੜਿਆ ਹੋਇਆ ਹੈ ਕਿ ਜਿਹੜੇ EMPLOYEES retire ਹੋਣਗੇ ਔਰ ਦੋ ਸਾਲਾਂ ਦੇ ਇਕੱਠੇ ਹੋਣਗੇ, ਉਹ ਤਕਰੀਬਨ ਬਾਰਾਂ ਤੋਂ ਪੰਦਰਾਂ ਹਜ਼ਾਰ ਹੋਣਗੇ। ਉਹਨਾਂ ਨੂੰ ਯਕਮੁਸ਼ਤ ਉਹਨਾਂ ਦੇ ਜਿਹੜੇ ਰਿਟਾਇਰਮੈਂਟ ਬੈਨੀਫਿਟਸ ਹੈ, ਉਹਦੇ ਵਾਸਤੇ ਪੈਸੇ ਦਾ ਕਿਤੇ ਨਾ ਕਿਤੇ ਇੰਤਜ਼ਾਮ ਕਰਨਾ ਪੈਣਾ ਹੈ। ਸੋ ਇਹ ਸਾਰੇ ਪਹਿਲੂ ਤੇ ਅਸੀਂ ਅ, ਨ- ਅ, ਰੋਸ਼ਨੀ ਔਰ ਨਜ਼ਰ ਮਾਰ ਰਹੇ ਹਾਂ ਔਰ ਅਗਲੀ ਜਿਹੜੀ ਕੈਬਨਿਟ ਮੀਟਿੰਗ ਹੈ ਚਾਰ, ਉਹਦੇ ਚ ਮੈਮੋਰੈਂਡਮ ਤਾਂ ਨਹੀਂ ਪਰ ਇਨਫਾਰਮਲ ਡਿਸਕਸ਼ਨ ਜ਼ਰੂਰ ਇਸ ਤੇ ਹੋਏਗੀ ਔਰ ਇੱਕ ਵਾਰੀ ਕੈਬਨਿਟ ਨੇ ਆਪਣਾ ਕੋਈ ਨਾ ਕੋਈ ਉਹਦੇ ਅ, ਆਪਣਾ ਕੋਈ ਰੱਦ ਅਮਲ ਦਿੱਤਾ ਤਾਂ finance department will then work out how
ਬਸ ਅ, ਸੁਣਨ ਚ ਆਇਆ ਕਿ ਲੋਕਲ ਬੋਡੀ ਆਪਣੇ ਪ੍ਰੋਪਰਟੀ ਟੈਕਸ ਵੀ ਰਿਵਿਊ ਕਰ ਰਹੇ ਆ, ਵਧਾਉਣ ਦੀ ਜਾ ਰਹੇ ਆ।
ਨਹੀਂ ਸਾਹਿਬ।
ਕੈਬਨਿਟ 'ਚ ਕੋਈ?
ਨਹੀਂ ਸਾਹਿਬ, ਇਹਦੀ ਇਹਦੀ ਕੋਈ ਨਹੀਂ ਸਾਹਿਬ, ਇਹ ਇਹਦੀ ਕੋਈ ਡਿਟੇਲ ਨਹੀਂ।
ਇਹ ਜੀ ਕੋਈ ਡਿਟੇਲ ਮੰਗੀ ਗਈ ਹੈ?
ਅਸੀਂ ਅਸੀਂ ਸਿਰਫ ਸਰ ਸਿਰਫ ਇੰਨਾ ਕਿਹਾ ਕਿ ਜਿਹੜਾ ਵੀ ਕੋਈ ਆਊਟਸਟੈਂਡਿੰਗ Government ਦੇ ਡਿਊਜ਼ ਹੈ, ਅਸੀਂ ਕਾਰਪੋਰੇਸ਼ਨਸ ਨੂੰ ਔਰ ਰੈਵਨਿਊ ਡਿਪਾਰਟਮੈਂਟ ਨੂੰ, ਫੂਡ ਡਿਪਾਰਟਮੈਂਟ ਨੂੰ, ਜਿੰਨੇ ਵੀ ਡਿਪਾਰਟਮੈਂਟਸ ਹੈ, ਜਿੱਥੇ ਜਿੱਥੇ ਕੋਈ ਡਿਊ ਆਊਟਸਟੈਂਡਿੰਗ ਡਿਊਜ਼ ਹੈ, ਉਹਨਾਂ ਦੀ ਵਨ ਟਾਈਮ ਸੈਟਲਮੈਂਟ ਕਰਕੇ ਇਹਨਾਂ ਨੂੰ ਖਾਰਜ ਕੀਤਾ ਜਾਵੇ ਤਾਂ ਕਿ ਇੱਕ ਸ- ਨਵੀਂ ਸਲੇਟ ਨਾਲ ਅਸੀਂ ਸ਼ੁਰੂ ਕਰ ਸਕੀਏ। Thank you sir.
Bathinda ਤੋਂ ਕੈਮਰਾਮੈਨ ਸ਼੍ਰੀਕਾਂਤ ਤਿਵਾੜੀ ਦੇ ਨਾਲ ਜੁਗਨੂ ਸ਼ਰਮਾ ਦੀ ਰਿਪੋਰਟ, Jagat Sewak Web T V.
Audio Jungle.